ਕਹਿੰਦੇ ਦੋਸਤੋ, ਹਰ ਥਾਂ ਸਲਾਹ ਦੇਣੀ ਵੀ ਚੰਗੀ ਗੱਲ ਨਹੀਂ ਹੁੰਦੀ। ਕੱਲ੍ਹ ਮੈਂ ਪੜ੍ਹ ਰਿਹਾ ਸੀਗਾ, ਕਹਿੰਦੇ ਇੱਕ ਵਾਰ ਕਿਸੇ ਰਾਜੇ ਦਾ ਘੋੜਾ ਬਿਮਾਰ ਹੋ ਜਾਂਦਾ ਹੈ। ਉਹਨੂੰ ਘੋੜਾ ਆਪਦੀ ਜਾਨ ਤੋਂ ਵੱਧ ਪਿਆਰਾ ਹੁੰਦਾ ਹੈ। ਉਹ ਹਰੇਕ ਵੈਦ ਨੂੰ, ਜੋ ਵੀ ਡਾਕਟਰ ਹੁੰਦੇ ਨੇਗੇ ਸ਼ਹਿਰ ਦੇ, ਸਾਰਿਆਂ ਨੂੰ ਦਿਖਾਉਂਦਾ ਹੈ, ਪਰ ਕਿਤੋਂ ਉਹਦਾ ਘੋੜਾ ਠੀਕ ਨਹੀਂ ਹੁੰਦਾ। ਬਥੇਰੇ ਰਾਜਾਂ ਦੇ ਰਾਜੇ, ਵਜ਼ੀਰ ਸਭ ਉਹਨੂੰ ਦੇਖਣ ਲਈ ਆਉਂਦੇ ਨੇਗੇ ਵੀ ਕਿਸੇ ਨਾ ਕਿਸੇ ਤਰੀਕੇ ਰਾਹੀਂ ਉਹ ਠੀਕ ਹੋ ਜੇ, ਪਰ ਹਰ ਥਾਂ ਤੋਂ ਫੇਲ ਹੋ ਜਾਂਦਾ ਹੈ। ਤਾਂ ਉਹਨੂੰ ਇੱਕ ਸ਼ਹਿਰ ਦਾ ਰਾਜਾ ਆ ਕੇ ਕਹਿੰਦਾ, ਕਹਿੰਦਾ ਯਾਰ ਐਂ ਕਰ, ਨਹੀਂ ਠੀਕ ਹੁੰਦਾ ਤਾਂ ਇਹਨੂੰ ਜ਼ਹਿਰ ਦਾ ਟੀਕਾ ਦੇ ਦੇ। ਉਹ ਰਾਜਾ ਵੀ ਮੰਨ ਗਿਆ, ਕਹਿੰਦਾ ਗੱਲ ਸਹੀ ਹੈ ਯਾਰ। ਇਹੀ ਗੱਲ ਕਿਤੇ ਉੱਥੇ ਖੜਾ ਬੱਕਰਾ ਸੁਣ ਰਿਹਾ ਸੀਗਾ। ਬੱਕਰੇ ਨੇ ਜਾ ਕੇ ਘੋੜੇ ਨੂੰ ਸਾਰਾ ਕੁਝ ਦੱਸਤਾ ਵੀ ਐਂ ਕਰਕੇ ਤੇਰੇ ਜ਼ਹਿਰ ਦਾ ਟੀਕਾ ਲਾਉਣ ਲੱਗੇ ਨੇ, ਕਿਵੇਂ ਨਾ ਕਿਵੇਂ ਕਰਕੇ ਵੀਰਿਆ ਤੂੰ ਖੜਾ ਹੋ ਜਾ ਇੱਕ ਵਾਰੀ, ਤੂੰ ਚੱਲਣ ਲੱਗ ਜਾ, ਮਾੜਾ ਜਿਹਾ ਇੱਕ ਵਾਰੀ ਖੜਾ ਹੋ ਜਾ, ਸੁੱਤਾ ਨਾ ਰਹਿ ਤੂੰ, ਵੀ ਫਿਰ ਤੈਨੂੰ ਸ਼ਹਿਰ ਛੱਡ ਦੇਣੇ। ਘੋੜਾ ਕਹਿੰਦਾ ਕੋਈ ਗੱਲ ਨਹੀਂ ਬਈ। ਘੋੜਾ ਕਿਵੇਂ ਨਾ ਕਿਵੇਂ ਹਿੰਮਤ ਕਰਕੇ ਆਪਣੇ ਪੈਰਾਂ ਤੇ ਖੜਾ ਹੋ ਗਿਆ ਤੇ ਰਾਜਾ ਖੁਸ਼ ਹੋਇਆ। ਰਾਜਾ ਇੰਨਾ ਖੁਸ਼ ਹੋਇਆ, ਸਾਰੇ ਕਿਤੇ ਉਹਨੇ ਢੰਡੋਰਾ ਪਿੱਟਤਾ ਕਿ ਮੇਰਾ ਘੋੜਾ ਠੀਕ ਹੋ ਗਿਆ। ਸਾਰਿਆਂ ਨੂੰ ਫੋਨ ਕਰ ਕਰਕੇ ਕਹਿਤਾ, ਕਹਿੰਦਾ ਤੁਸੀਂ ਰਾਤ ਨੂੰ ਆ ਜਿਓ, ਰਾਤ ਨੂੰ ਬੱਕਰਾ ਵੱਢਾਂਗੇ। ਕਹਿਣ ਦਾ ਮਤਲਬ ਇਹ ਹੈ, ਬੱਕਰੇ ਨੇ ਤਾਂ ਲੈ ਲਿਆ ਪੰਗਾ ਸਲਾਹ ਦੇ ਕੇ, ਆਪਦੇ ਪੈਰ ਤੇ ਆਪ ਕੁਹਾੜੀ ਮਾਰ ਲਈ। ਤਾਂ ਦੋਸਤੋ, ਇਸ ਤੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਕਦੇ ਵੀ ਬਿਨਾਂ ਮੰਗੇ ਸਲਾਹ ਨਾ ਦਿਆ ਕਰੋ। ਅੱਜ ਕੱਲ੍ਹ ਹਰੇਕ ਦੀ ਆਦਤ ਹੈ, ਕਦੇ ਕਦੇ ਆਪਣੀ ਵੀ ਹੋ ਜਾਂਦੀ ਹੈ। ਤਾਂ ਅੱਜ ਤੋਂ ਫਾਲਤੂ ਦੀ ਸਲਾਹ ਦੇਣੀਆਂ ਬੰਦ। ਤਾਂ ਇਸੇ ਤਰ੍ਹਾਂ ਕਰਨਾ, ਕਈ ਵਾਰ ਬੱਕਰੇ ਵਾਂਗੂ ਆਪਾਂ ਹੀ ਵੱਢੇ ਜਾਵਾਂਗੇ ਐਂਡ ਤੇ। ਸਟੋਰੀ ਅੱਛੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।